ਬੇਸ਼ਰਮੀ ਦੇ ਮਾਰ ਵਿਚਾਰਿਆਂ ਨੇ ਕਿਸੇ ਤੋਂ ਪੈਸਾ ਨਹੀਂ ਮੰਗਿਆ, ਘਰੋਂ ਕਣਕ ਵੇਚ ਕੇ ਚੋਰੀਆਂ ਗੋਲੀਆਂ ਲਿਆ ਕੇ ਉਹ ਖਾ ਕੇ ਆਪਣੀ ਜਾਨ ਦਿੱਤੀ ਹੈ।
ਦਵਾਈ ਵੀ ਉਹਨਾਂ ਨੇ ਘਰੋਂ ਕਣਕ ਵੇਚ ਕੇ ਫੇਰ ਲਿਆਂਦੀ ਹੈ। ਆਏ ਹਾਏ ਓਏ, ਧਾਹ ਨਿਕਲਦੀ ਹੈ ਧਾਹ। ਜੇ ਪੈਂਹਠ ਹਜ਼ਾਰ ਪੰਜ ਸੌ ਚੋਰੀ ਕੀਤਾ ਹੁੰਦਾ ਤਾਂ ਦਵਾਈ ਨਾ ਲੈ ਆਉਂਦੇ ਯਾਰ ਇਹ।
ਹਾਰ ਗਏ ਯਾਰ ਅਸੀਂ ਜ਼ਿੰਦਗੀ ਤੋਂ, ਹਾਰ ਕੇ ਕਿਹਦੀ ਤੋਂ। ਉਹ ਪੁਲਿਸ ਵਾਲਾ ਕਹਿੰਦਾ ਮੈਂ ਤੁਹਾਡੇ ਤੇ ਗੋਲੀਆਂ ਪਾ ਕੇ ਪਰਚਾ ਪਾਉਂਗਾ, ਸਾਤੋਂ ਨਹੀਂ ਬਾਈ ਬਣਨਾ ਪੈਂਹਠ ਹਜ਼ਾਰ।
ਦੂਜੀ ਗੱਲ, ਜਦੋਂ ਚਾਚਾ ਕਹਿ ਆਇਆ ਸੀ ਜਾ ਕੇ ਵੀ ਹਫ਼ਤੇ ਦਸ ਦਿਨ 'ਚ ਤੁਹਾਡੇ ਪੈਸੇ ਮੋੜ ਦਿਆਂਗੇ, ਫਿਰ ਵੀ ਤੁਸੀਂ ਯਕੀਨ ਨਹੀਂ ਕੀਤਾ, ਫਿਰ ਵੀ ਤੁਸੀਂ ਉਹਨਾਂ ਦੀ ਕੁੱਟਮਾਰ ਕੀਤੀ, ਪਰ ਉਹ ਸਾਫ਼ ਕਾਗਜ਼ ਸੀ।
ਮੇਰੇ ਚਾਚੇ ਨੇ ਜ਼ਿੰਮੇਵਾਰੀ ਤਾਂ ਦੇਤੀ, ਮੈਂ ਪੈਸੇ ਦਊਂਗਾ ਕਿੱਥੋਂ ਜਾਂ ਇਹ ਕਿੱਥੋਂ ਦਊਗਾ?
ਸਾਫ਼ ਕਾਗਜ਼ ਤੇ ਝਰੀਟ ਵੱਜੀ ਨਾ, ਰਾਸ ਨਹੀਂ ਆਉਂਦੀ। ਉਹ ਝਰੀਟ ਮਨ ਤੇ ਵੱਜ ਗਈ, ਦਿਲ ਤੇ ਵੱਜ ਗਈ।
ਖਤਮ ਕਰ ਲਾਂਗੇ ਬਾਈ। ਆਹ ਦੇਖ, ਕਿਤੇ ਐਵੇਂ ਨਾ ਕਿਹੋ ਵੀ ਫੁੱਦੂ ਕੰਮ ਹੈਗਾ। ਜ਼ਿੰਦਗੀ ਤੋਂ ਹਾਰ ਗਏ ਬਾਈ, ਕਦੇ ਚੋਰੀ ਕਰੀਓ ਨਹੀਂ ਤੀ ਬਾਈ, ਨਾ ਹੁਣ ਕਰੀ, ਨਿਕਲ ਗਏ ਪੈਸੇ।
ਸਲਫਾਸ ਦੀਆਂ ਗੋਲੀਆਂ ਖਾ ਕੇ ਆਪਣੇ ਆਪ ਆਪਣੀ ਜ਼ਿੰਦਗੀ ਖਤਮ ਕਰ ਲਈ, ਪਰ ਜਾਂਦੇ ਵਾਰੀ ਆਵਾਜ਼ ਮਾਰ ਕੇ ਗਏ ਸਾਰੇ ਪੰਜਾਬ ਨੂੰ ਕਿ ਜੇ ਅਸੀਂ ਝੂਠੇ ਹੋਏ ਤਾਂ ਬੇਸ਼ੱਕ ਤੁਰ ਗਿਆਂ ਤੋਂ ਬਾਅਦ ਵੀ ਸੌ ਮਾਰ ਕੇ ਇੱਕ ਨਾ ਗਿਣਿਓ, ਪਰ ਜੇ ਸੱਚੇ ਹੋਏ ਤਾਂ ਇਨਸਾਫ ਲਈ ਇਕੱਠੇ ਹੋਇਓ।
ਸਾਡੇ ਕਿਤੇ ਵੀ ਉਹਨਾਂ ਨੂੰ ਸ਼ੱਕ ਲੱਗਦਾ, ਸਾਰੇ ਸਾਰੇ ਖਾਤੇ ਮੇਰੀ ਗੁੜੀ ਆਪ ਚੈੱਕ ਕਰਾਊਗੀ ਖਾਤੇ, ਜੇ ਨਾ ਪੈਸੇ ਹੋਏ ਬਾਈ ਸਾਨੂੰ ਇਨਸਾਫ ਦਿਵਾਇਓ।
ਕਿ ਆਪਣੇ ਪੁੱਤ ਤੇ ਇਹ ਦੋਸ਼ ਲੱਗ ਗਿਆ, ਦੋਸ਼ ਲੱਗਿਆ ਝੂਠਾ ਸੱਚਾ, ਪਰ ਉਹ ਇਸ ਜਹਾਨ ਤੋਂ ਤੁਰ ਗਿਆ ਇਨਸਾਫ ਨੂੰ ਕੂਕਦਾ ਕੂਕਦਾ। ਅੱਜ ਫਿਰ ਕੀ ਮਹਿਸੂਸ ਕਰ ਰਹੇ ਹੋ?
ਕਹਿੰਦੇ ਤੁਸੀਂ ਬਾਪੂ ਜੀ ਸੰਸਕਾਰ ਕਰ ਦਿਓ ਬੱਚਿਆਂ ਦਾ। ਮੈਂ ਕਿਹਾ ਜੀ ਜਿੰਨਾ ਚਿਰ ਲੱਖਾ ਲਖਵਿੰਦਰ ਜਿਹੜਾ ਪੁਲਿਸ ਮੁਲਾਜ਼ਮ ਹੈ ਉਹ ਅਰੈਸਟ ਨਹੀਂ ਹੁੰਦਾ, ਓਨਾ ਚਿਰ ਅਸੀਂ ਬਿਲਕੁਲ ਡੈੱਡ ਬੋਡੀਆਂ ਦਾ ਸੰਸਕਾਰ ਨਹੀਂ ਕਰਾਂਗੇ। ਬਾਕੀ ਰਹੀ ਗੱਲ ਮੇਰੀ, ਮੇਰੇ ਪਰਿਵਾਰ ਦੀ, ਜਿੰਨਾ ਚਿਰ ਸਾਨੂੰ ਲਖਵਿੰਦਰ ਲੱਖਾ ਚਾਹੇ ਅੱਜ ਸਾਨੂੰ ਇੱਕ ਵਾਰੀ ਹਵਾਲਾਤ 'ਚ ਦਿਖਾ ਦੇਣ, ਅਸੀਂ ਹੁਣ ਸੰਸਕਾਰ। ਛੇਕੜ ਦੀ ਵਾਰ ਉਹ ਬਹੁਤ ਗੱਲਾਂ ਘੁਮਾ ਕੇ ਫਿਰਾ ਕੇ, ਤੁਸੀਂ ਸਿਆਣੇ ਹੋ, ਸੂਝਵਾਨ ਹੋ, ਸੰਘਰਸ਼ੀ ਲੋਕ ਹੋ। ਮੈਂ ਐਸਪੀ ਸਾਹਿਬ ਦਾ ਮੋਢਾ ਪਲੋਸ ਕੇ ਕਹਿੰਦਾ, ਬੇਟਾ ਜੀ ਮੇਰੇ ਤੋਂ ਨਹੀਂ ਇਹ ਗੱਲ ਹੋਣੀ ਵੀ ਜਿੰਨਾ ਚਿਰ ਲੱਖਾ ਲਖਵਿੰਦਰ ਲੱਖਾ ਨਹੀਂ ਗ੍ਰਿਫਤਾਰ ਹੁੰਦਾ ਓਨਾ ਚਿਰ ਮੈਂ।
ਕੀ ਪਿੰਡ ਦੇ ਵਿੱਚ ਜਾਤ ਪਾਤ ਧਰਮ ਵਲਗਣ ਤੋਂ ਉੱਪਰ ਉੱਠ ਕੇ ਇਹਨਾਂ ਦੋ ਬੱਚਿਆਂ ਲਈ ਜਿਹੜੇ ਹੁਣ ਮ੍ਰਿਤਕ ਹੋ ਗਏ, ਮਰਹੂਮ ਹੋ ਗਏ, ਸਵਰਗਵਾਸੀ ਹੋ ਗਏ, ਇਹਨਾਂ ਲਈ ਏਕਤਾ ਤੇ ਇਨਸਾਫ ਦੀ ਲੜਾਈ ਆਪਾਂ ਲੈ ਕੇ ਜਾਵਾਂਗੇ ਸਿਰੇ ਤੱਕ?
ਸਾਰਾ ਨਗਰ ਇਹ ਬੱਚਿਆਂ ਦੀ ਦੇ ਨਾਲ ਹੈ, ਕਿਉਂਕਿ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਉਦੋਂ ਤੱਕ ਇਹਦਾ ਦਾਹ ਸੰਸਕਾਰ ਨਹੀਂ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਦਾ T V N R I ਦੇ ਨਾਲ, ਮੈਂ ਹਾਂ ਪ੍ਰਿੰਸ ਭਾਰਦਵਾਜ। ਕੀ ਚਾਹੁੰਦਾ ਹੈ ਪੰਜਾਬ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਬਹੁਤ ਸਾਰੇ ਮਸਲੇ, ਬਹੁਤ ਸਾਰੇ ਮੁੱਦੇ ਲਗਾਤਾਰ ਉੱਠਦੇ ਰਹਿੰਦੇ ਨੇ। ਕਈਆਂ ਦੇ ਹੱਲ ਹੋ ਜਾਂਦੇ ਆ, ਕਈਆਂ ਦੇ ਹੱਲ ਨਹੀਂ ਹੁੰਦੇ, ਪਰ ਜਦੋਂ ਮੁੱਦਾ ਇਨਸਾਨੀਅਤ ਦਾ ਹੋਵੇ, ਜਦੋਂ ਮਨੁੱਖਤਾ ਦੀ ਗੱਲ ਹੋਵੇ, ਜਦੋਂ ਲੋਕਾਈ ਦੀ ਗੱਲ ਹੋਵੇ, ਜਦੋਂ ਜਨਤਾ ਦੀ ਗੱਲ ਹੋਵੇ, ਜਦੋਂ ਆਮ ਘਰਾਂ ਦੀ ਗੱਲ ਹੋਵੇ। ਇਹ ਆਮ ਘਰ ਸ਼ਬਦ ਮੈਂ ਇਸ ਕਰਕੇ ਵਰਤਿਆ ਕਿ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਜਦੋਂ ਮੌਜੂਦਾ ਪੰਜਾਬ ਸਰਕਾਰ ਸੱਤਾ ਦੇ ਵਿੱਚ ਆਈ ਸੀ ਤਾਂ ਇੱਕ ਸ਼ਬਦ ਬੜਾ ਮਸ਼ਹੂਰ ਕੀਤਾ ਸੀ ਕਿ ਅਸੀਂ ਆਮ ਘਰਾਂ ਦੇ ਧੀਆਂ ਪੁੱਤ ਹਾਂ ਤੇ ਸਾਡੇ ਹੱਥ ਬਦਲਾਅ ਲਿਆ ਕੇ ਦਿਓ ਤਾਂ ਜੋ ਅਸੀਂ ਪੰਜਾਬ ਨੂੰ ਸੋਹਣਾ ਬਣਾਈਏ। ਪੰਜਾਬ ਕਿੰਨਾ ਕੁ ਸੋਹਣਾ ਬਣਿਆ ਉਹ ਤੁਸੀਂ ਤਸਵੀਰਾਂ ਨਾਲ ਵੇਖ ਲਓ ਕਿ ਅੱਜ ਵੀ ਸੜਕਾਂ ਦੇ ਉੱਤੇ ਆ ਮੂੰਹ ਹਨੇਰੇ ਜਿਸ ਵਕਤ ਗੁਰੂ ਘਰ ਦੇ ਵਿੱਚੋਂ ਬਾਣੀ ਕੰਨੀ ਪੈਂਦੀ ਹੈ, ਉਦੋਂ ਵੀ ਸਾਡੀਆਂ ਇਸ ਉਮਰ ਦੀਆਂ ਬੀਬੀਆਂ, ਕੁੜੀਆਂ, ਧੀਆਂ, ਭੈਣਾਂ, ਬਜ਼ੁਰਗ, ਨੌਜਵਾਨਾਂ ਨੂੰ ਸੜਕਾਂ ਦੇ ਉੱਤੇ ਬੈਠ ਕੇ ਇਨਸਾਨੀਅਤ ਲਈ ਇਨਸਾਫ ਜਾਂ ਹੱਕ ਮੰਗਣਾ ਪੈਂਦਾ ਹੈ। ਭੂਮਿਕਾ ਇਸ ਕਰਕੇ ਵੱਡੀ ਕੀਤੀ ਹੈ ਤਾਂ ਜੋ ਪੰਜਾਬ ਚਾਹੁੰਦਾ ਕੀ ਹੈ ਉਸ ਦੇ ਵਿੱਚ ਤੁਸੀਂ ਵੀ ਸਹਿਯੋਗ ਕਰ ਸਕੋ। ਪਿੰਡ nial ਦੀ ਘਟਨਾ ਪੂਰੀ ਦੁਨੀਆ ਦੇ ਵਿੱਚ ਫੈਲ ਚੁੱਕੀ ਔਰ ਅਸੀਂ T V N R I ਦੇ ਰਾਹੀਂ ਲਗਾਤਾਰ ਇਸ ਮਸਲੇ ਨੂੰ ਉਠਾਉਣ ਦੀ ਤੁਹਾਡੇ ਤੱਕ ਕੋਸ਼ਿਸ਼ ਕਰ ਰਹੇ ਹਾਂ ਕਿ nial ਦੇ ਵਿੱਚ ਉਹ ਦੋ ਦੋਸਤ ਜਿਹੜੇ ਟਰੱਕ ਡਰਾਈਵਰੀ ਕਰਦੇ ਸੀ, ਜਿਨ੍ਹਾਂ ਤੇ ਇਲਜ਼ਾਮ ਲੱਗਿਆ ਪੈਂਹਠ ਹਜ਼ਾਰ ਪੰਜ ਸੌ ਰੁਪਏ ਦੀ ਚੋਰੀ ਦਾ, ਮਾਲਕ ਨੇ ਯਕੀਨ ਨਹੀਂ ਕੀਤਾ, ਮਾਲਕ ਨੇ ਬਿਨਾਂ ਗੱਡੀ ਲੋਡ ਕੀਤੇ ਵਾਪਸ ਬੁਲਾ ਲਏ, ਵਾਪਸ ਬੁਲਾ ਕੇ ਕੁੱਟਮਾਰ ਕੀਤੀ। ਸਾਫ਼ ਤੇ ਕੋਰਾ ਮਨ, ਯਾਨੀ ਕਿ ਇਮਾਨਦਾਰ ਲੋਕ, ਉਹਨਾਂ ਦੇ ਮਨ ਤੇ ਝਰੀਟ ਵੱਜੀ ਤੇ ਬੇਇੱਜ਼ਤੀ ਸਹੀ ਨਹੀਂ ਤੇ salfas ਦੀਆਂ ਗੋਲੀਆਂ ਖਾ ਕੇ ਆਪਣੇ ਆਪ ਆਪਣੀ ਜ਼ਿੰਦਗੀ ਖਤਮ ਕਰ ਲਈ। ਪਰ ਜਾਂਦੇ ਵਾਰੀ ਆਵਾਜ਼ ਮਾਰ ਕੇ ਗਏ ਸਾਰੇ ਪੰਜਾਬ ਨੂੰ, ਸਾਰੇ ਪੰਜਾਬੀਆਂ ਨੂੰ ਕਿ ਜੇ ਅਸੀਂ ਝੂਠੇ ਹੋਏ ਤਾਂ ਬੇਸ਼ੱਕ ਤੁਰ ਗਿਆਂ ਤੋਂ ਬਾਅਦ ਵੀ ਸੌ ਮਾਰ ਕੇ ਇੱਕ ਨਾ ਗਿਣਿਓ, ਪਰ ਜੇ ਸੱਚੇ ਹੋਏ ਤਾਂ ਇਨਸਾਫ ਲਈ ਇਕੱਠੇ ਹੋਇਓ। ਮੇਰੇ ਨਾਲ ਦਵਿੰਦਰ ਸਿੰਘ ਦੇ ਬਾਪੂ ਜੀ ਨੇ, ਮਰਹੂਮ ਦਵਿੰਦਰ ਸਿੰਘ ਦੇ ਬਾਪੂ ਜੀ ਨੇ, ਸਰਦਾਰ ਮਲਕੀਤ ਸਿੰਘ ਜੀ, ਚੜ੍ਹਦੀ ਕਲਾ ਵਾਲੇ ਨੇ ਕਿਉਂਕਿ ਸੰਘਰਸ਼ਾਂ ਦੇ ਵਿੱਚ ਡਟੇ ਹੋਏ ਯੋਧੇ ਨੇ। ਪਰ ਇੱਕ ਇੱਕ ਪੁੱਤ ਦੀ ਜਿਹੜੀ ਮ੍ਰਿਤਕ ਦੇਹ ਹੈ ਉਸ ਨੂੰ ਆਪਣੇ ਮੋਢੇ ਤੇ ਸੋਚਣਾ ਇਹ ਸੱਚਮੁੱਚ ਬਹੁਤ ਬਹੁਤ ਵੱਡੀ ਗੱਲ ਹੈ। ਉਸ ਤੋਂ ਵੀ ਵੱਡੀ ਗੱਲ ਕਿ ਇਨਸਾਫ ਦਿਵਾਉਣ ਲਈ ਮ੍ਰਿਤਕ ਦੇਹਾਂ ਦੀਆਂ ਅੰਤਿਮ ਰਸਮਾਂ ਹਾਲੇ ਤੱਕ ਨਹੀਂ ਕੀਤੀਆਂ ਗਈਆਂ। ਬਾਪੂ, ਕੀ ਨਾਂ ਹੈ ਜੀ ਤੁਹਾਡਾ?
ਮਲਕੀਤ ਸਿੰਘ ਹੈ ਜੀ।
ਬਾਪੂ ਜੀ, ਪਹਿਲਾਂ ਆਪਣੇ ਬਾਰੇ ਦੱਸੋ ਕਿਉਂਕਿ ਤੁਸੀਂ ਸੰਘਰਸ਼ਾਂ ਦੇ ਵਿੱਚੋਂ, ਤੁਸੀਂ ਜਥੇਬੰਦੀਆਂ ਨਾਲ ਜੁੜੇ ਹੋਏ ਹੋ। ਅੱਜ ਦੇ ਮੌਕੇ ਤੇ ਫੇਰ ਆਉਂਦੇ ਹਾਂ।
ਮੈਂ ਜਿੱਦਣ ਦੀ ਮੈਂ ਸੁਰਤ ਸੰਭਲੀ, ਅੱਠ ਅੱਠਵੀਂ ਜਮਾਤ 'ਚ ਪੜ੍ਹਦਾ ਪੜ੍ਹਦਾ ਮੈਂ ਬਹੱਤਰ 'ਚ ਸਰਕਾਰੀ ਜ਼ਮੀਨ ਆਮ ਲੋਕਾਂ 'ਚ ਵੰਡੀ ਜਾਵੇ, ਗਰੀਬਾਂ 'ਚ, ਛੋਟੇ ਕਿਸਾਨਾਂ 'ਚ, ਮਜ਼ਦੂਰਾਂ 'ਚ।
ਹਾਂਜੀ ਮਜ਼ਾਰਾ ਲਹਿਰ ਵੇਲੇ?
ਮਜ਼ਾਰਾ ਲਹਿਰ ਤੋਂ ਬਾਅਦ 'ਚ ਜੀ।
ਬਾਅਦ ਜੀ, ਠੀਕ ਹੂੰ
ਬਾਅਦ ਬਹੱਤਰ 'ਚ ਜੀ। ਤੇ ਮੈਂ ਫਿਰ ਉੱਥੋਂ ਸਕੂਲੋਂ ਪੜ੍ਹਦਾ ਪੜ੍ਹਦਾ, ਸਾਡੇ ਪਿੰਡ ਕਾਮਰੇਡ ਤੇਜਾ ਸਿੰਘ ਸੁਤੰਤਰ ਜੀ ਰਹਿੰਦੇ ਹੁੰਦੇ ਸੀ,
ਹੂੰ
ਉਹਨਾਂ ਦੀਆਂ ਗੱਲਾਂ ਬਾਤਾਂ ਮੈਂ ਸੁਣਦਾ ਹੁੰਦਾ ਸੀ ਜੀ।
ਇਸੇ ਪਿੰਡ nial?
ਇਸ ਪਿੰਡ nial, ਸਾਡੇ ਆ ਨਾਲ ਹੀ ਆ, ਨਜ਼ਦੀਕ ਹੀ ਆ ਜੀ ਧਰਮਸ਼ਾਲਾ ਬਰੰਟਾਂ 'ਚ ਰਹੇ ਨੇ ਉਹ ਜਦੋਂ ਭਗੌੜੇ ਸਨ।
ਜੀ। ਹੂੰ ਹੂੰ
ਸਾਡੇ ਪਿੰਡੋਂ ਬਾਰਾਂ ਸਾਲ ਰਹੇ ਨੇ ਜੀ।
ਕਿੱਡੀ ਭਾਗਾਂ ਵਾਲੀ ਧਰਤੀ ਹੋਊਗੀ ਜਿ- ਜਿੱਥੇ ਕਾਮਰੇਡ ਤੇਜਾ ਸਿੰਘ ਸੁਤੰਤਰ ਹੋਰੀ ਆਪ ਰਹਿ ਕੇ ਗਏ, ਉਹ ਵੀ ਲਗਭਗ ਬਾਰਾਂ ਸਾਲ। ਤੇ ਇੱਥੋਂ ਫਿਰ ਸੰਘਰਸ਼ਾਂ ਦੇ ਤੇ ਇਨਸਾਫ ਦੀ ਗੱਲ ਕਿਉਂ ਨਾ ਨਿਕਲੂਗੀ?
ਮੈਂ ਉਹਨਾਂ ਦੇ ਚਰਨਾਂ ਦਾ ਰਿਣੀ ਰਿਹਾ ਜੀ। ਉਹ ਸਾਨੂੰ ਬਹੁਤ ਗੱਲਾਂ ਸੁਣਾਉਂਦੇ ਸੰਘਰਸ਼ਾਂ ਦੀਆਂ। ਉਹਨੇ ਆਪਣੀਆਂ ਵੀ ਗੱਲਾਂ ਜਿਹੜੀ ਆਪਣੀ ਜ਼ਿੰਦਗੀ ਦੀਆਂ, ਉਹ ਬਾਰਾਂ ਦੇਸ਼ਾਂ ਦੀ ਭਾਸ਼ਾ ਬੋਲ ਲੈਂਦੇ, ਸਾਨੂੰ ਬੋਲ ਬੋਲ ਕੇ ਸੁਣਾਉਂਦੇ।
ਹੂੰ
ਤੇ ਉਹਨਾਂ ਦੀਆਂ ਗੱਲਾਂ ਸੁਣ ਕੇ ਜਦੋਂ ਬਹੱਤਰ ਦਾ ਇਹਨਾਂ ਦਿਨਾਂ 'ਚ ਉਹ ਮੋਰਚਾ ਲੱਗਿਆ, ਸਾਡੇ ਨੇੜੇ ਗੁਰਦਿਆਲਪੁਰਾ ਬੀੜ ਹੈ ਪਹਿਲਾਂ ਤਾਂ ਅਸੀਂ ਬਾਰਾਂ ਦਿਨ ਸਾਰੇ ਬਠਿੰਡੇ ਏਰੀਏ ਦੇ ਜਥੇ, ਸੰਗਰੂਰ ਏਰੀਏ ਦੇ ਰਾਤ ਨੂੰ ਸਾਡੇ ਪਿੰਡ ਠਹਿਰਦੇ।
ਹੂੰ ਜੀ।
ਇੱਥੋਂ ਫਿਰ ਉਹ ਸਾਤੋਂ ਸਿਹਤ ਲੈ ਕੇ ਅਸੀਂ ਨਾਲ ਉਹਨਾਂ ਨੂੰ ਨੰਦੇੜੇ ਤੱਕ ਛੱਡ ਕੇ ਆਉਂਦੇ, ਫੇਰ ਵਾਪਸ ਆਉਂਦੇ ਰਾਤ ਨੂੰ। ਉਸ ਤੋਂ ਬਾਅਦ ਲਾਸਟ ਸਾਡਾ ਟਾਈਮ ਲੱਗਿਆ, ਸਾਡਾ ਇੱਕ ਪਿੰਡ ਦਾ ਕਾਮਰੇਡ ਸੀ, ਸਾਡਾ ਤਾਇਆ ਜੀ ਲੱਗਦੇ ਤੇ ਗੁਰਦਿਆਲ ਸਿੰਘ, ਉਹਦੀ ਅਗਵਾਈ ਵਿੱਚ ਫਿਰ ਅਸੀਂ ਰਾਤ ਨੂੰ ਕੋਈ ਨੌ ਕੁ ਵਜੇ ਘਰੋਂ ਰੋਟੀਆਂ ਰਾਟੀਆਂ ਖਾ ਕੇ, ਦੋ ਦੋ ਚਾਰ ਚਾਰ ਰੋਟੀਆਂ ਆਪਦੇ ਪੱਲੇ ਬੰਨ੍ਹ ਲਈਆਂ, ਗੁੜ ਬੰਨ੍ਹ ਲਿਆ, ਅਚਾਰ ਬੰਨ੍ਹ ਲਿਆ ਵੀ ਰਸਤੇ 'ਚ ਜਿੱਥੇ ਭੁੱਖ ਲੱਗੂ ਖਾ ਲਾਂਗੇ। ਹੌਲੀ ਹੌਲੀ ਅਸੀਂ ਤੁਰੇ ਜਾਂਦੇ ਜਾਂਦੇ ਸਾਨੂੰ ਨੰਦੇੜਾ ਟੱਪਣ ਸਾਰ ਦਿਨ ਚੜ੍ਹ ਗਿਆ। ਚਾਂਦਪੁਰੇ ਸਾਨੂੰ ਪੁਲਿਸ ਨੇ ਅਰੈਸਟ ਕਰ ਲਿਆ। ਫਿਰ ਸਾਨੂੰ ਘੱਗੇ ਹਵਾਲਾਤ 'ਚ ਬੰਦ ਕਰਤਾ। ਉੱਥੋਂ ਸਾਡੇ ਮਚੱਲ ਕੇ ਮੁਚੱਲ ਕੇ ਭਰ ਕੇ ਐਨੇ ਜੇਲ੍ਹ ਦਾ ਟਾਈਮ ਲੰਘ ਗਿਆ। ਫਿਰ ਸਾਨੂੰ ਪਟਿਆਲਾ ਸਦਰ ਥਾਣੇ 'ਚ ਰੱਖਿਆ। ਪਟਿਆਲਾ ਸਦਰ ਥਾਣੇ 'ਚ ਸਵੇਰੇ ਸਾਨੂੰ ਰਾਤ ਨੂੰ ਰੋਟੀ ਰਾਟੀਆਂ ਕੁਛ ਖਾਧੀਆਂ, ਕੁਛ ਉਹਨਾਂ ਨੇ ਦਿੱਤੀਆਂ, ਜਿਹੋ ਜਿਹਾ ਉਹਨਾਂ ਨੇ ਸਮਾਨ ਦਿੱਤਾ ਖਾ ਲਿਆ। ਸਾਰੀ ਰਾਤ ਉੱਥੇ ਕੰਬਲਾਂ 'ਚ ਸਾਨੂੰ ਜੂਆਂ ਖਾ ਗਈਆਂ, ਕਾਲੇ ਕੰਬਲ ਚੁੱਭਣ ਸਾਨੂੰ। ਉਹਨਾਂ ਉਹਨਾਂ ਸਮਿਆਂ 'ਚ ਕਾਲੇ ਕੰਬਲ ਹੁੰਦੇ ਤੇ ਥਾਣਿਆਂ 'ਚ।
ਉੱਨ ਦੀਆਂ ਭੇਡਾਂ ਵਾਲੇ ਜੀ, ਮੈਨੂੰ ਧਿਆਨ ਆ ਮੇਰੇ ਵੀ।
ਹਾਂ, ਉੱਨ ਦੀਆਂ ਭੇਡਾਂ ਹਾਂਜੀ ਹਾਂਜੀ। ਚਲੋ ਸਵੇਰੇ ਸਾਨੂੰ ਜੇਲ੍ਹ ਦਾਖਲ ਕਿਆ, ਅਸੀਂ ਡਿਊਟੀ ਵੜਦੀ ਰੌਲਾ ਪਾ ਦੇ ਵੀ ਸਾਨੇ ਅਜੇ ਤੱਕ ਰੋਟੀ ਨਹੀਂ ਖਾਧੀ। ਫਿਰ ਸਾਨੂੰ ਬਾਹਰ ਬਿਠਾ ਕੇ ਉਸ ਥਾਣੇਦਾਰ ਨੇ ਬਾਹਰ ਬਿਠਾ ਕੇ ਜੇਲ੍ਹ ਤੋਂ ਬਾਹਰ ਹੀ ਕੱਢਤਾ ਸਾਨੂੰ ਵੀ ਪਹਿਲਾਂ ਇਹਨਾਂ ਨੂੰ ਰੋਟੀ ਖਵਾਓ, ਫਿਰ ਅੰਦਰ ਜਾਵਾਂ।
ਮਤਲਬ ਕਿ ਸੰਘਰਸ਼ਾਂ ਦੇ ਲੇਖੇ ਲਾਈ ਜ਼ਿੰਦਗੀ। ਪਰ ਬਾਪੂ, ਜਦੋਂ ਹੁਣ ਆਪਣੇ ਤੇ ਆਣ ਪਈ, ਆਪਣੇ ਤੇ ਵੀ ਛੱਡੋ, ਆਪਣੇ ਟੱਬਰ ਤੇ ਆਉਣ ਪਈ ਕਿ ਆਪਣੇ ਪੁੱਤ ਤੇ ਇਹ ਦੋਸ਼ ਲੱਗ ਗਿਆ, ਦੋਸ਼ ਲੱਗਿਆ ਝੂਠਾ ਸੱਚਾ, ਪਰ ਉਹ ਇਸ ਜਹਾਨ ਤੋਂ ਤੁਰ ਗਿਆ ਇਨਸਾਫ ਨੂੰ ਕੂਕਦਾ ਕੂਕਦਾ। ਅੱਜ ਫਿਰ ਕੀ ਮਹਿਸੂਸ ਕਰ ਰਹੇ ਹੋ?
ਅੱਜ ਮੈਂ ਮਹਿਸੂਸ
ਇਹ ਕੀ ਭਾਣਾ ਵਾਪਰ ਗਿਆ ਮਹਿਸੂਸ ਕਰ ਰਹੇ ਹੋ?
ਭਾਣਾ ਤਾਂ ਹੁਣ ਸਾਰੀ ਹਿਸਟਰੀ ਵਿੱਚ ਹੈਗੀ ਆ, ਨੂੰ ਜੋ ਵਾਰ-ਵਾਰ ਕੀ ਦੁਹਰਾਉਣਾ ਹੈ।
ਬਿਲਕੁਲ ਬਿਲਕੁਲ।
ਸ਼ਾਰਟ ਸ਼ਬਦਾਂ 'ਚ ਗੱਲ ਕਰ ਲੈਂਦੇ ਹਾਂ, ਉਹ ਵੀਡੀਓ ਵੀ ਆ, ਗੱਲਾਂ ਬਹੁਤ ਹੋ ਗਈਆਂ।
ਹੂੰ ਜੀ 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 ਛੱਡਦੀ ਆਪਾਂ।
ਤੇ ਮੈਂ ਤਾਂ ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਹੁੰਦੀ ਹੀ ਰਹਿੰਦੀ ਹੈ। ਅੱਜ ਵੀ ਅੱਜ ਵੀ ਏਡੀਸੀ ਸਾਹਿਬ ਆਏ ਨੇ, ਕਹਿੰਦੇ ਤੁਸੀਂ ਡੈੱਡ ਬੋਡੀਆਂ ਸਮੋ ਲਓ। ਮੈਂ ਫਿਰ ਸਾਡੇ ਪੱਲੇ ਕੁਛ ਨਹੀਂ ਜੀ। ਨਾਲ ਸਾਡੇ ਰਹਿ ਕੇ ਗਏ ਨੇ ਐਸਐਚਓ, ਸਾਡੇ ਨਾਲ ਬਹੁਤ ਮੇਲ ਮਿਲਾਪ ਸੀ ਉਹਨਾਂ ਦਾ।
ਜੀ
ਉਹਨਾਂ ਨੇ ਮੈਨੂੰ ਪਛਾਣ ਕੇ ਸਤਿ ਸ੍ਰੀ ਅਕਾਲ ਬੁਲਾਈ, ਉਮਰ ਤੋਂ ਵੱਡੇ ਕਰਕੇ, ਤੇ ਕੁਛ ਉਹਨਾਂ ਨੂੰ ਅੱਜ ਮਤਲਬ ਵੀ ਜੀ।
ਜੀ। ਹੂੰ
ਚਲੋ ਕਹਿੰਦੇ ਤੁਸੀਂ ਬਾਪੂ ਜੀ ਸੰਸਕਾਰ ਕਰ ਦਿਓ ਬੱਚਿਆਂ ਦਾ। ਮੈਂ ਕਿਹਾ ਜੀ ਜਿੰਨਾ ਚਿਰ ਲੱਖਾ ਲਖਵਿੰਦਰ ਜਿਹੜਾ ਪੁਲਿਸ ਮੁਲਾਜ਼ਮ ਹੈ ਉਹ ਅਰੈਸਟ ਨਹੀਂ ਹੁੰਦਾ, ਓਨਾ ਚਿਰ ਅਸੀਂ ਬਿਲਕੁਲ ਡੈੱਡ ਬੋਡੀਆਂ ਦਾ ਸੰਸਕਾਰ ਨਹੀਂ ਕਰਾਂਗੇ।
ਜੀ
ਬਾਕੀ ਰਹੀ ਗੱਲ ਮੇਰੀ, ਮੇਰੇ ਪਰਿਵਾਰ ਦੀ, ਜਿੰਨਾ ਚਿਰ ਸਾਨੂੰ ਲਖਵਿੰਦਰ ਲੱਖਾ ਚਾਹੇ ਅੱਜ ਸਾਨੂੰ ਇੱਕ ਵਾਰੀ ਹਵਾਲਾਤ 'ਚ ਦਿਖਾ ਦੇਣ, ਅਸੀਂ ਹੁਣੇ ਸੰਸਕਾਰ ਕਰ ਦਾਂਗੇ। ਛੇਕੜ ਦੀ ਵਾਰ ਉਹ ਬਹੁਤ ਗੱਲਾਂ ਘੁਮਾ ਕੇ ਫਿਰਾ ਕੇ, ਤੁਸੀਂ ਸਿਆਣੇ ਹੋ, ਸੂਝਵਾਨ ਹੋ, ਸੰਘਰਸ਼ੀ ਲੋਕ ਹੋ।
ਹੂੰ ਹੂੰ
ਮੈਂ ਐਸਪੀ ਸਾਹਿਬ ਦਾ ਮੋਢਾ ਪਲੋਸ ਕੇ ਕਹਿੰਦਾ, ਬੇਟਾ ਜੀ ਮੇਰੇ ਤੋਂ ਨਹੀਂ ਇਹ ਗੱਲ ਹੋਣੀ ਜਿੰਨਾ ਚਿਰ ਦਵਿੰਦਰ ਨੂੰ ਤੁਸੀਂ ਅਰੈਸਟ ਨਹੀਂ, ਲਖਵਿੰਦਰ ਨੂੰ ਫੜਦੇ ਨਹੀਂ, ਓਨਾ ਚਿਰ ਮੇਰੇ ਤੋਂ ਨਹੀਂ ਬਰਦਾਸ਼ਤ ਹੁੰਦੀ।
ਇਨਸਾਫ ਨਹੀਂ ਦਿੰਦਾ ਉਹਨੂੰ, ਲਖਵਿੰਦਰ ਨੂੰ ਫੜਦੇ।
ਜੇ ਤੁਸੀਂ ਧੱਕਾ ਕਰਨਾ ਤਾਂ ਉਹ ਤੁਹਾਡੀ ਮਰਜ਼ੀ ਹੈ। ਚਲੋ ਫਿਰ ਮੈਨੂੰ ਕਹਿੰਦੇ ਬਹਿ ਜਾ ਬਾਪੂ, ਬੈਠ ਕੇ ਫਿਰ ਸਾਡੇ ਜਿਹੜੀ ਕਮੇਟੀ ਬਣੀ ਹੋਈ ਹੈ ਉਹਨਾਂ ਬੰਦਿਆਂ ਨੇ ਗੱਲ, ਉਹਨਾਂ ਨੇ ਵੀ ਇਹੀ ਗੱਲ ਕਹੀ ਵੀ ਜਿੰਨਾ ਚਿਰ ਲੱਖਾ ਲਖਵਿੰਦਰ ਲੱਖਾ ਨਹੀਂ ਗ੍ਰਿਫਤਾਰ ਹੁੰਦਾ, ਓਨਾ ਚਿਰ ਮੈਂ ਕਹਿੰਦਾ ਅਸੀਂ ਨਹੀਂ, ਓਨਾ ਚਿਰ ਮੈਂ ਅਸੀਂ ਸੰਸਕਾਰ ਨਹੀਂ ਕਰਦੇ।
ਇਹ ਆਪਣੀ ਗੱਲ ਤੇ ਦ੍ਰਿੜ ਨੇ, ਇਹ ਆਪਣੇ ਇਰਾਦਿਆਂ ਤੇ ਪੱਕੇ ਨੇ। ਤੁਸੀਂ ਕਦੇ ਸੋਚਿਆ ਸੀ ਵੀ ਆਹ ਕੁਝ ਹੋ ਜਾਊਗਾ, ਵੀ ਪਿੰਡ 'ਚ ਆਹ ਭਾਣਾ ਵਾਪਰ ਜੂ ਜਾਂ ਆਂਢ ਗੁਆਂਢ ਗਲੀ ਮਹੱਲੇ ਵਿਹੜੇ 'ਚ ਆਹ ਕੁਝ ਹੋ ਜਾਊਗਾ?
ਨਾ ਜੀ, ਕਦੇ ਵੀ ਨਹੀਂ ਸੋਚਿਆ ਸੀ, ਕਦੇ ਇਹੋ ਜਿਹਾ ਦੇਖਿਆ ਨਹੀਂ।
ਜਦ ਪਤਾ ਲੱਗਿਆ, ਤੁਸੀਂ nial ਦੀ ਬਣੇ?
ਹਾਂਜੀ।
ਅੱਛਾ, ਤੁਸੀਂ ਹਰਪ੍ਰੀਤ ਦੇ ਘਰ ਦੇ ਹੋ। ਤੇ ਭੈਣੇ ਤੇਰੇ ਵਾਸਤੇ ਮੇਰਾ ਸਵਾਲ ਨਹੀਂ, ਪਰ ਮਨ 'ਚ ਸੋਚਦੀ ਆ ਵੀ ਆਹ ਕੀ ਹੋ ਗਿਆ, ਇਹ ਤਾਂ ਬਹੁਤ ਕੁਝ ਹੋ ਗਿਆ।
ਜਦੋਂ ਜੀ ਵਿਆਹ ਕੀ ਬਣ ਗਿਆ ਵੀ ਕਦੇ ਇਹੋ ਜਿਹਾ ਕਦੇ ਕੁਛ ਬਣਿਆ ਹੀ ਨਹੀਂ, ਕਦੇ ਦੇਖਿਆ ਨਹੀਂ, ਕਦੇ ਇਹੋ ਜਿਹਾ ਕਰਿਆ ਨਹੀਂ ਇਹੋ ਜਿਹਾ ਕੰਮ ਕਦੇ ਵੀ।
ਹੂੰ ਘਰੇ ਆ ਕੇ ਗੱਲ ਕਰੀ ਸੀ ਉਹਨਾਂ ਨੇ ਵੀ ਸਾਡੇ ਨਾਲ ਹੋਇਆ ਕੀ ਪੈਸੇ 'ਚ?
ਨਾ ਜੀ, ਕੁਛ ਨਹੀਂ ਕਰੀ, ਕੋਈ ਗੱਲ ਨਹੀਂ ਕਰੀ ਉਹਨਾਂ ਨੇ।
ਹਾਂ,
ਕੁਛ ਨਹੀਂ ਪਤਾ ਮੈਨੂੰ ਤਾਂ, ਕੋਈ ਪਤਾ ਹੀ ਨਹੀਂ ਹੈਗਾ ਕੀ ਕਰਿਆ ਕੀ ਨਾ ਕਰਿਆ, ਕੀ ਗੱਲ ਹੋਈ ਇਹਨਾਂ ਦੀ, ਮੈਨੂੰ ਜਮੀ ਨਹੀਂ ਪਤਾ ਜੀ।
ਨਹੀਂ ਤਾਂ ਮਾੜੀ ਜੀ ਗੱਲ ਹੁੰਦੀ ਸੀ, ਮੈਨੂੰ ਉਹਦੀ ਦੱਸਦਾ ਸੀ ਵੀ ਆਹ ਗੱਲ ਆਈ ਆਪਣੀ।
ਹੂੰ
ਉਹਨੇ ਬੇਸ਼ਰਮੀ ਦੇ ਮਾਰ ਪਤਾ ਨਹੀਂ ਉਹਦੇ ਨਾਲ ਵਿਚਾਰਿਆਂ ਨਾਲ ਕੀ ਹੋਇਆ ਕੀ ਨਹੀਂ ਜੀ, ਕਿਵੇਂ ਉਹਨਾਂ ਨੂੰ ਉਹ ਕਰਿਆਗਾ, ਉਹਨਾਂ ਨੇ ਦੱਸਿਆ ਹੀ ਨਹੀਂ ਹੈਗਾ, ਮੈਨੂੰ ਵੀ ਨਹੀਂ ਫੋਨ ਕਰਿਆ ਉਹਨੇ।
ਹੂੰ ਮਨ ਤੇ ਲਾ ਕੇ ਗੱਲ ਉਹ
ਮਨ ਤੇ ਗੱਲ ਲਾ ਗਏ ਜੀ ਬਸ। ਇਮਾਨਦਾਰ ਸੀ ਵਿਚਾਰੇ,
ਹੂੰ
ਇਮਾਨਦਾਰ ਸੀਗੇ ਨਾ। ਨਹੀਂ ਜੇ ਕੋਈ ਮਾੜੀ ਜਿਹੀ ਵੀ ਇੰਨੀ ਕੁ ਗੱਲ ਹੁੰਦੀ ਘਰੇ, ਉਹਦੀ ਮੈਨੂੰ ਫੋਨ ਲਾਉਂਦਾ ਸੀ ਵੀ ਆਹ ਗੱਲ ਆ ਗਿਆ।
ਸੌ ਹੱਥ ਰੱਸਾ ਸਿਰੇ ਤੇ ਗੰਢ, ਬਾਈ ਨੇ ਇੱਕੋ ਸ਼ਬਦ ਨਿਬੇੜਤਾ ਔਰ ਇਹੀ ਸ਼ਬਦ ਮੈਂ ਕਹਿ ਰਿਹਾ ਵਾਰ-ਵਾਰ ਵੀ ਇਮਾਨਦਾਰ ਸੀ। ਜੇ ਇਮਾਨਦਾਰ ਨਾ ਹੁੰਦੇ ਤਾਂ ਦੁਨੀਆ ਅਰਬਾਂ ਖਰਬਾਂ ਰੁਪਈਆ ਲੈ ਕੇ ਇੱਥੋਂ ਗੋਲ ਹੋ ਗਈ ਹੈ, ਤਿੱਤਰ ਹੋ ਗਈ ਹੈ, ਕਿਸੇ ਦੀ ਜ਼ਰੂਰਤ ਨਹੀਂ ਵੀ ਉਹਨੂੰ ਦੇਸ਼ ਵਾਪਸ ਲੈ ਆਉਣ। ਬਾਪੂ, ਇਹ ਡਰ ਵੀ ਹੈ ਵੀ ਜੇ ਆਪਾਂ ਮਿੱਟੀ ਸਮੇਟ ਲਈ ਮੁੜ ਕੇ ਤਾਂ ਪ੍ਰਸ਼ਾਸਨ ਨੇ ਮਿੰਟ ਨਹੀਂ ਲਾਉਣਾ,
ਨਾ, ਪੂਰਾ ਡਰ ਹੈ ਜੀ।
ਚੱਕ ਦੇਣਗੇ
ਹਾਂ ਹਾਂਜੀ ਹਾਂਜੀ,
ਕਿਉਂਕਿ ਪਹਿਲਾਂ ਬਹੁਤ ਵੱਡੇ ਵੱਡੇ ਘੋਲ ਇਹਨਾਂ ਨੇ ਹੋਰਾਂ ਦੇ ਮੋਢਿਆਂ ਤੇ ਰੱਖ ਕੇ ਖਰਾਬ ਕੀਤੇ ਆ।
ਲੜੇ। ਹਾਂਜੀ ਹਾਂਜੀ ਹਾਂਜੀ। ਆ ਤੁਸੀਂ ਆ ਦੋ ਦੋ ਜਿਹੜਾ ਹੁਣ ਸੰਘਰਸ਼ ਚੱਲੇ ਹੋਏ ਨੇ, ਦੋ ਦੋ ਮੋਰਚੇ, ਉਹਨਾਂ ਨਾਲ ਕੀ ਕਰਿਆ ਇਹਨਾਂ ਨੇ, ਤੁਹਾਡੇ ਸਾਹਮਣੇ ਹੀ ਹੈ।
ਜੀ ਜੀ ਜੀ
ਵੈਸੇ ਮੈਂ ਤਾਂ ਉਦੋਂ ਸੰਗਰੂਰ ਉਹ ਮਜ਼ਦੂਰ ਮਜ਼ਦੂਰ ਭੋਏ ਸੰਘਰਸ਼ ਕਮੇਟੀ ਬਣੀ ਹੋਈ ਹੈ, ਉਹਨਾਂ ਦੀ ਹਮਾਇਤ ਤੇ ਗਏ ਹੋਏ।
ਜੀ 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 ਤੁਸੀਂ ਉੱਥੇ ਗਏ ਹੋਏ ਸੀਗੇ।
ਹਾਂ, ਉਹਨਾਂ ਦੀ ਹਮਾਇਤ ਤੇ ਗਏ ਹੋਏ ਤੇ।
ਆਹੀ ਗੱਲ ਹੈ ਜੀ, ਜਿਹੜੇ ਹੱਕਾਂ ਲਈ ਜੋ ਲੜਦੇ ਲੋਕ, ਵਿੱਚ ਮੈਦਾਨੇ ਖੜਦੇ ਲੋਕ, ਫਿਰ ਉਹ ਖੜਨਾ ਪੈਂਦਾ ਹੈ।
ਉਹਨਾਂ ਨੇ ਬੇਸ਼ਰਮੀ ਦੇ ਮਾਰ ਵਿਚਾਰਿਆਂ ਨੇ ਕਿਸੇ ਤੋਂ ਪੈਸਾ ਨਹੀਂ ਮੰਗਿਆ, ਘਰੋਂ ਕਣਕ ਵੇਚ ਕੇ ਚੋਰੀਆਂ ਗੋਲੀਆਂ ਲਿਆ ਕੇ ਉਹ ਖਾ ਕੇ ਆਪਣੀ ਜਾਨ ਦਿੱਤੀ ਹੈ।
ਠੀਕ ਹੈ, ਚੰਗਾ ਬਾਈ, ਠੀਕ ਹੈ ਬੇਟੇ।
ਅੱਛਾ ਇੱਕ ਮਿੰਟ ਜੀ, ਦਵਾਈ ਵੀ ਉਹਨਾਂ ਨੇ ਘਰੋਂ ਕਣਕ ਵੇਚ ਕੇ ਫੇਰ ਲਿਆਂਦੀ ਹੈ। ਆਏ ਹਾਏ ਓਏ, ਧਾਹ ਨਿਕਲਦੀ ਹੈ ਧਾਹ, ਰੁਪਈਆ ਨਹੀਂ ਸੀਗਾ ਕੋਲੇ ਜਿਹਦਾ ਜਿਹਤੇ ਇਲਜ਼ਾਮ ਲੱਗਿਆ ਨਾ ਪੈਂਹਠ ਹਜ਼ਾਰ ਪੰਜ ਸੌ ਰੁਪਏ ਦਾ। ਮੈਂ ਤਾਂ ਹੀ ਕਹਿ ਰਿਹਾ ਵਾਰ-ਵਾਰ, ਅਰਬਾਂ ਲੈ ਕੇ ਭੱਜ ਕੇ ਕਿਸੇ ਜ਼ਰੂਰਤ ਨਹੀਂ ਹੈ, ਨਾ ਕੇਂਦਰ 'ਚ ਨਾ ਕਿਸੇ ਸੂਬੇ ਦੇ ਵਿੱਚ ਜ਼ਰੂਰਤ ਹੈ ਸਰਕਾਰ ਦੇ ਵਿੱਚ ਵੀ ਜਿਹੜੇ ਅਰਬਾਂ ਲੈ ਕੇ ਸਾਡੇ ਪੈਸੇ ਲੈ ਕੇ ਸਾਡੇ ਟੈਕਸਾਂ ਦੇ ਪੈਸੇ ਲੈ ਕੇ ਭੱਜ ਗਏ, ਉਹਨਾਂ ਨੂੰ ਵਾਪਸ ਲੈ ਆਓ। ਇਹਨਾਂ ਨੇ ਜ਼ਹਿਰ ਵੀ ਆਪਣੇ ਘਰ 'ਚ ਪਈ ਕਣਕ ਵੇਚ ਕੇ ਫੇਰ ਲਿਆਂਦੀ ਸੀ। ਜੇ ਪੈਂਹਠ ਹਜ਼ਾਰ ਪੰਜ ਸੌ ਚੋਰੀ ਕੀਤਾ ਹੁੰਦਾ ਤਾਂ ਦਵਾਈ ਨਾ ਲੈ ਆਉਂਦੇ ਯਾਰ। ਇਹ ਕਿੱਡੀ ਕੁ ਗੱਲ ਸੀ, ਕਿੱਡੀ ਕੁ ਰਕਮ ਸੀ। ਔਰ ਦੂਜੀ ਗੱਲ, ਜਦੋਂ ਚਾਚਾ ਕਹਿ ਆਇਆ ਸੀ ਜਾ ਕੇ ਵੀ ਹਫ਼ਤੇ ਦਸ ਦਿਨ 'ਚ ਤੁਹਾਡੇ ਪੈਸੇ ਮੋੜ ਦਿਆਂਗੇ, ਫਿਰ ਵੀ ਤੁਸੀਂ ਯਕੀਨ ਨਹੀਂ ਕੀਤਾ, ਫਿਰ ਵੀ ਤੁਸੀਂ ਉਹਨਾਂ ਦੀ ਕੁੱਟਮਾਰ ਕੀਤੀ। ਪਰ ਉਹ ਸਾਫ਼ ਕਾਗਜ਼ ਸੀ, ਜਿਹੜੀ ਗੱਲ ਮੈਂ ਪਹਿਲਾਂ ਆਖੀ ਹੈ, ਸਾਫ਼ ਕਾਗਜ਼ ਤੇ ਝਰੀਟ ਵੱਜੀ ਨਾ ਰਾਸ ਨਹੀਂ ਆਉਂਦੀ, ਉਹ ਝਰੀਟ ਮਨ ਤੇ ਵੱਜ ਗਈ, ਦਿਲ ਤੇ ਵੱਜ ਗਈ। ਸਾਥੀ ਜੀ, ਤੁਸੀਂ ਥੋੜ੍ਹਾ ਜਿਹਾ ਅੱਗੇ ਆ ਕੇ ਮੈਨੂੰ ਅਖੀਰਲੀ ਟਿੱਪਣੀ ਦਿਓ ਜੀ ਕਿ ਅਗਲੀ ਰੂਪਰੇਖਾ ਕੀ ਹੈ ਹੁਣ, ਤਾਂ ਜੋ ਇਹ ਘਟਨਾ, ਚਲੋ ਇਸ ਪਰਿਵਾਰ ਨਾਲ ਤਾਂ ਭਾਣਾ ਵਾਪਰ ਗਿਆ, ਇਹ ਦੋ ਪਰਿਵਾਰਾਂ ਨਾਲ ਤਾਂ, ਕਿਉਂਕਿ ਇੱਕ ਬੰਦੇ ਨਾਲ ਇੱਕ ਪਰਿਵਾਰ ਨਹੀਂ, ਅੱਗੇ ਬਹੁਤ ਕੁਝ ਜੁੜਿਆ ਹੁੰਦਾ ਹੈ ਹਨਾ, ਇੱਕ ਟੱਬਰ ਨਾਲ ਅੱਗੇ ਦਸ ਟੱਬਰ ਜੁੜੇ ਹੁੰਦੇ ਆ। ਹੁਣ ਅਗਲੀ ਰੂਪਰੇਖਾ ਕੀ ਆ ਤਾਂ ਜੋ ਪੰਜਾਬ ਦੇ ਲੋਕ ਜਾਣ ਸਕਣ, ਸਿੱਖ ਸਕਣ ਵੀ ਭਾਈ ਮਰਨਾ ਵੀ ਕੋਈ ਹੱਲ ਨਹੀਂ ਹੈ, ਲੜਨਾ ਹੀ ਪੈਣਾ।
ਦੇਖੋ ਜੀ, ਇਹ ਸਰਾਸਰ ਧੱਕਾ ਹੈ।
ਪਹਿਲਾਂ ਤੁਹਾਡਾ ਨਾਮ ਦੱਸੋ, ਪਿੰਡ ਦੱਸੋ।
ਸਿੰਘ ਹੈ ਜੀ, ਇਹੀ ਲੋਕਲੇ ਪਿੰਡ ਨਿਆਲਾ ਇਸ ਵਕਤ। ਸਰਾਸਰ ਧੱਕਾ ਹੈ ਜੀ ਗਰੀਬ ਬੰਦਿਆਂ ਨਾਲ ਇਸ ਤਰ੍ਹਾਂ। ਬਿਲਕੁਲ ਉਹ ਜੇ ਇਹੋ ਜਿਹੇ ਇਹੋ ਜਿਹੇ ਬੰਦੇ ਹੁੰਦੇ ਉਹ ਫਿਰ ਉਹ ਉਹ ਕਿਉਂ ਕਰਦੇ? ਉਹਨਾਂ ਨੇ ਜਦੋਂ ਉਹਨਾਂ ਨੇ ਸੁਣਿਆ ਵੀ ਜੋ ਚੋਰੀ ਹੋ ਗਈ ਉਹਨਾਂ ਦੀ, ਉਹਨਾਂ ਉੱਥੋਂ ਮਾਲਕਾਂ ਨੂੰ ਫੋਨ ਕੀਤਾ। ਹਾਂਜੀ, ਫਿਰ ਉਹਨਾਂ ਮਾਲਕਾਂ ਨੇ ਖਾਲੀ ਗੱਡੀ ਉਰੇ ਮਤਲਬ ਬੁਲਾ ਕੇ ਬਹਾਨਿਆਂ ਨਾਲ ਲਿਜਾ ਕੇ ਉਹਨਾਂ ਨੂੰ ਕੁੱਟਮਾਰ ਕੀਤੀ। ਇਹ ਬਹੁਤ ਮਾੜਾ ਕੰਮ ਕਰਿਆ ਜੀ, ਹੱਦ ਤੋਂ ਵੱਧ ਦੱਸਿਆ ਜਾਂਦਾ ਵੀ ਕੁੱਟੇ ਨੇ ਉਹ। ਹਾਂਜੀ, ਬਹੁਤ ਮਾੜਾ ਹੋਇਆ ਇਸ ਤਰ੍ਹਾਂ।
ਮੇਰਾ ਇੱਕ ਇੱਕ ਮੇਰਾ ਇੱਕ ਪੁੱਛਣਾ ਵੀ ਕੀ ਪਿੰਡ ਦਾ ਏਕਾ ਹੈ ਪੂਰਾ ਇਹਦੇ?
ਅਸੀਂ ਸਾਰੇ ਹੀ ਨਗਰ ਸਾਰੇ ਸ- ਆਪਣੇ ਸਾਥੀ ਦੇ ਨਾਲ ਅਸੀਂ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਇੱਥੋਂ ਹਿੱਲਾਂਗੇ ਨਹੀਂ, ਸਾਡੇ ਵਾਅਦਾ ਹੈ।
ਸਰਪੰਚ ਸਾਹਿਬ, ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਪ੍ਰਹਲਾਦ ਸਿੰਘ ਹੈ।
ਜੀ ਪ੍ਰਹਲਾਦ ਸਿੰਘ ਜੀ, ਸਰਪੰਚ ਸਾਹਿਬ, ਦੇਖੋ ਇਸ ਵਕਤ ਤੁਹਾਡੇ ਤੇ ਜ਼ਿੰਮੇਵਾਰੀ ਸਭ ਤੋਂ ਵੱਡੀ ਹੈ, ਜਿੱਥੇ ਜਨਤਕ ਜਥੇਬੰਦੀਆਂ ਤੇ ਹੈ, ਪਰਿਵਾਰ ਤੇ ਇੱਕ ਦੁੱਖ ਦਾ ਸਾਇਆ ਹਨਾ। ਸਰਪੰਚ ਸਾਹਿਬ, ਇਹ ਦੱਸੋ ਵੀ ਸੰਘਰਸ਼ ਦੀ ਅਗਲੀ ਰੂਪਰੇਖਾ ਇੱਕ, ਦੂਜੀ ਗੱਲ ਕੀ ਪਿੰਡ ਦੇ ਵਿੱਚ ਜਾਤ ਪਾਤ ਧਰਮ ਵਲਗਣ ਤੋਂ ਉੱਪਰ ਉੱਠ ਕੇ ਇਹਨਾਂ ਦੋ ਬੱਚਿਆਂ ਲਈ ਜਿਹੜੇ ਹੁਣ ਮ੍ਰਿਤਕ ਹੋ ਗਏ, ਮਰਹੂਮ ਹੋ ਗਏ, ਸਵਰਗਵਾਸੀ ਹੋ ਗਏ, ਇਹਨਾਂ ਲਈ ਏਕਤਾ ਤੇ ਇਨਸਾਫ ਦੀ ਲੜਾਈ ਆਪਾਂ ਲੈ ਕੇ ਜਾਵਾਂਗੇ ਸਿਰੇ ਤੱਕ?
ਹਾਂਜੀ, ਅਸੀਂ ਜੀ ਪਿੰਡ ਦੀ ਪਾਰਟੀ ਬਾਜੀ ਤੋਂ, ਪਿੰਡ ਦੇ ਆਮ ਲੋਕਾਂ ਤੋਂ ਇੱਕ ਮੁੱਠ ਬਣਾ ਕੇ, ਸਾਰੇ ਪਿੰਡ ਨੂੰ ਇੱਕ ਬਣਾ ਕੇ ਲੈ ਕੇ ਚੱਲ ਰਹੇ ਹਾਂ। ਸਾਰਾ ਨਗਰ ਇਹ ਬੱਚਿਆਂ ਦੀ ਦੇ ਨਾਲ ਹੈ, ਕਿਉਂਕਿ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਉਦੋਂ ਤੱਕ ਇਹਦਾ ਦਾਹ ਸੰਸਕਾਰ ਨਹੀਂ ਕਰਾਂਗੇ। ਅੱਜ ਅਫਸਰ ਵੀ ਆਏ ਤੇ ਐਸ ਬੀ ਆਏ ਤੇ ਹੋਰ ਵੱਡੇ ਵੱਡੇ ਅਫਸਰ ਵੀ ਆਏ ਤੇ ਮੈਂ ਨਾਂ ਨਹੀਂ ਜਾਣਦਾ, ਤੇ ਬਹੁਤ ਅੱਜ ਜਿੰਨੇ ਵੀ ਹੈਗੇ ਨੇ, ਏਡੀਸੀ ਸਾਹਿਬ ਵੀ ਆਏ ਨੇ ਤੇ ਉਹ ਦੋ ਦਿਨ ਦਾ ਸਮਾਂ ਲੈ ਕੇ ਗਏ ਨੇ ਵੀ ਸਾਨੂੰ ਦੋ ਦਿਨ ਦਾ ਸਮਾਂ ਦਿਓ।
ਹੂੰ ਜੀ, ਹਲੇ ਹੋਰ ਦੋ ਦਿਨ ਦਾ ਸਮਾਂ ਮੰਗ ਰਹੇ ਨੇ?
ਹਾਂਜੀ ਹਾਂ, ਹਾਂਜੀ, ਦੋ ਦਿਨ ਦਾ ਸਮਾਂ ਹੋਰ ਲੈ ਕੇ ਗਏ ਨੇ। ਪਰਿਵਾਰ ਦੇ ਹਿਸਾਬ ਨਾਲ ਬੇਨਤੀ ਕਰਕੇ ਪਰਿਵਾਰ ਨਾਲ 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 ਲੈ ਕੇ ਤੇ ਵਿਸ਼ਵਾਸ ਦਿੱਤਾ ਉਹਨਾਂ ਨੇ ਵੀ ਅਸੀਂ ਜਿਹੜਾ ਲੱਖਾ ਸਿੰਘ ਹੈ ਉਹ ਲੱਖਾ ਸਿੰਘ ਨੂੰ ਪੇਸ਼ ਕਰਾਂਗੇ।
ਜੀ
ਉਹ ਪੇਸ਼ ਦੋ ਘੰਟਿਆਂ 'ਚ ਹੋ ਜੇ, ਚਾਰ ਘੰਟਿਆਂ 'ਚ ਹੋ ਜੇ, ਇਹ ਨਹੀਂ ਕਹਿ ਰਹੇ ਅਸੀਂ ਵੀ ਉਦੋਂ ਤੱਕ, ਜਦੋਂ ਵੀ ਸਾਨੂੰ ਮਿਲ ਗਿਆ ਅਸੀਂ ਉਹਦੀ ਜਿਹੜਾ ਲੱਖਾ ਸਿੰਘ ਹੈ ਮ- ਮੁਲਜ਼ਮ ਹੈ, ਅਸੀਂ ਉਹਨੂੰ ਪੇਸ਼ ਕਰਾਂਗੇ।
ਜੀ ਜੀ
ਜ਼ਿੰਮੇਵਾਰੀ ਨਾਲ ਕਹਿ ਕੇ ਗਏ ਨੇ ਵੀ ਜ਼ਿੰਮੇਵਾਰੀ ਹੈ ਸਾਡੀ, ਤੁਸੀਂ ਅਸੀਂ ਤੁਹਾਨੂੰ ਡੈੱਡ ਬੋਡੀਆਂ ਵਾਸਤੇ ਨਹੀਂ ਕਹਿਣਾ ਇਹ ਵੀ ਐਵੇਂ ਜਿਵੇਂ ਸੁਲਝਾ ਸੰਘਰਸ਼ ਚੱਲੂਗਾ ਚੱਲਦਾ ਹੀ ਰੱਖੋ ਉਹਦਾ, ਠੀਕ ਹੈ ਨਾ। ਇਸ ਕਰਕੇ ਸਾਡੀਆਂ ਸਾਰੇ ਪਿੰਡ ਵਿੱਚੋਂ ਵੱਲੋਂ, ਸਮੁੱਚੇ ਵੱਲੋਂ, ਪੰਚਾਇਤ ਵੱਲੋਂ, ਜੋ ਵੀ ਸਾਡਾ ਕੋਈ ਇੱਥੇ ਸਤਿਕਾਰਯੋਗ ਆ ਸਾਰਿਆਂ ਵੱਲੋਂ ਅਸੀਂ ਇਹ ਬਣਾ ਕੇ ਰੱਖਾਂਗੇ, ਧਰਨਾ ਸਾਡਾ ਇਵੇਂ ਹੀ ਚੱਲੂਗਾ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਇੰਨੀਆਂ ਸਾਡੀਆਂ ਬੇਨਤੀਆਂ।
ਸੋ ਇਸ ਵਕਤ ਪੰਜਾਬ ਇਹ ਚਾਹੁੰਦਾ ਹੈ ਕਿ ਹਰ ਕਿਸਮ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ, ਸਾਰੀਆਂ ਸਿਆਸੀ ਪਾਰਟੀਆਂ ਦੀ ਗੱਲ ਕਰਦਾ ਮੈਂ, ਕਿਸੇ ਇੱਕ ਦਾ ਨਾਮ ਨਹੀਂ ਲਵਾਂਗਾ, ਸੱਤਾਧਾਰੀ ਤੋਂ ਲੈ ਕੇ ਵਿਰੋਧੀ ਤੱਕ ਜਿੰਨੀਆਂ ਜਨਤਕ ਜਮਹੂਰੀ ਜਥੇਬੰਦੀਆਂ ਨੇ, ਕਿਸਾਨ ਆਗੂਆਂ ਦੇ ਸਮੇਤ, ਕਿਸਾਨ ਜਥੇਬੰਦੀਆਂ ਦੇ ਸਮੇਤ, ਸਾਰਿਆਂ ਨੂੰ ਘੱਟੋ ਘੱਟ ਮਨੁੱਖਤਾ ਦੇ ਨਾਂ ਦੇ ਉੱਤੇ ਇੱਕ ਸਾਂਝੇ ਮੰਚ ਦੇ ਉੱਤੇ ਇਕੱਠੇ ਹੋ ਕੇ, ਇੱਕ ਸਾਂਝੇ ਪਲੇਟਫਾਰਮ ਦੇ ਉੱਤੇ ਇਕੱਠੇ ਹੋ ਕੇ ਕੀ ਚਾਹੁੰਦਾ ਹੈ ਪੰਜਾਬ ਅੱਜ ਇਹਨਾਂ ਦੋ ਦੋਸਤ ਜਿਹੜੇ ਇਸ ਵਕਤ ਇਸ ਸੰਸਾਰ ਤੋਂ ਅਲਵਿਦਾ ਹੋ ਗਏ ਨੇ, ਪਰ ਮ੍ਰਿਤਕ ਦੇਹਾਂ ਇਸੇ ਤਰੀਕੇ ਨਾਲ ਇਨਸਾਫ ਦੀ ਉਡੀਕ ਕਰ ਰਹੀਆਂ ਨੇ। ਪੰਜਾਬ ਚਾਹੁੰਦਾ ਕਿ ਇਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਮਿਲੇ। ਕੈਮਰਾ ਸਹਿਯੋਗੀ ਸਤਨਾਮ ਸਿੰਘ ਦੇ ਨਾਲ the T V N R I ਦੇ ਲਈ ਪ੍ਰਿੰਸ ਭਾਰਦਵਾਜ ਨਿਆਲ।